ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ Gurprem Lehri। ਮੈਂ ਤੇ ਨਰੇਸ਼ ਪਠਾਨੀਆ ਅੱਜ ਇੱਕ ਨਵਾਂ ਸਫ਼ਰ ਸ਼ੁਰੂ ਕਰਨ ਲੱਗੇ ਹੈਗੇ ਆ। ਤੇ ਤੁਹਾਨੂੰ ਪਤਾ ਹੀ ਹੈ ਕਿ ਅਕਸਰ ਅਸੀਂ ਦੋਨੇ ਦੋਸਤ ਘੁੰਮਦੇ ਰਹਿੰਦੇ ਹੈਗੇ ਆ। ਕਾਫੀ ਜਿਹੜਾ ਇੰਡੀਆ ਹੈਗਾ ਉਹ ਘੁੰਮ ਲਿਆ, ਕਾਫੀ ਸਟੇਟਾਂ ਇੰਡੀਆ ਦੀਆਂ ਘੁੰਮ ਲਈਆਂ। ਹੁਣ ਜਿਹੜਾ ਹੈਗਾ ਅਸੀਂ ਪਲਾਨ ਕੀਤਾ ਹੈਗਾ ਕਿ ਇੰਡੀਆ ਜਾਂ ਬਾਹਰਲੇ ਦੇਸ਼ ਘੁੰਮਣ ਦੇ ਨਾਲ ਨਾਲ ਆਪਣੇ ਪੰਜਾਬ ਨੂੰ ਵੀ ਜਿਹੜਾ ਹੈਗਾ ਐਕਸਪਲੋਰ ਕੀਤਾ ਜਾਵੇ, ਕਿਉਂਕਿ ਜਦੋਂ ਆਪਾਂ ਆਪਣਾ ਅੰਦਰ ਹੀ ਖੰਗੋਲਦੇ ਹਾਂ ਤਾਂ ਕਾਫੀ ਪਰਤਾਂ ਜਿਹੜੀਆਂ ਹੈਗੀਆਂ ਉਹ ਬਾਹਰ ਨਿਕਲਦੀਆਂ ਨੇ, ਜਿਹਦੇ ਬਾਰੇ ਆਪਾਂ ਨੂੰ ਆਪਣੇ ਬਾਰੇ ਨਹੀਂ ਪਤਾ ਹੁੰਦਾ। ਤੇ ਜਿਹੜਾ ਪੰਜਾਬ ਸਟੇਟ ਹੈਗਾ, ਇਹ ਤਾਂ ਤੁਹਾਨੂੰ ਵੀ ਪਤਾ ਹੈ ਕਿ ਕਿੰਨਾ ਵੱਡਾ ਹੈ, ਕਿੰਨਾ ਅਮੀਰ ਜਿਹੜਾ ਹੈਗਾ ਸਾਡਾ ਵਿਰਾਸਤ ਹੈਗੀ ਹੈ ਪੰਜਾਬ ਦੀ। ਤੇ ਆਪਣੇ ਲੋਕਾਂ ਨੂੰ, ਆਪਣੇ ਪੰਜਾਬੀਆਂ ਨੂੰ ਆਪਣੇ ਪੰਜਾਬ ਦੇ ਬਾਰੇ ਹੀ ਬੜੀ ਘੱਟ ਜਾਣਕਾਰੀ ਹੈਗੀ ਆ। ਦੇਖੋ, ਮੈਂ ਕੋਈ ਇਤਿਹਾਸਕਾਰ ਤਾਂ ਨਹੀਂ ਹੈਗਾ, ਪਰ ਮੈਂ ਇੱਕ ਟਰੈਵਲਰ ਹੈਗਾ, ਤਾਂ ਮੇਰੀ ਕੋਸ਼ਿਸ਼ ਇਹ ਰਹੇਗੀ ਕਿ ਆਪਣੇ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਨੂੰ ਘੁੰਮਾਂ ਤੇ ਉੱਥੋਂ ਦੇ ਜਿਹੜੇ ਇਤਿਹਾਸਕ ਪੱਖ ਹੈਗੇ ਆ ਉਹ ਵੀ ਤੁਹਾਡੇ ਸਾਹਮਣੇ ਰੱਖਾਂ, ਤੇ ਮੌਜੂਦਾ ਕੀ ਸਥਿਤੀਆਂ ਹੈਗੀਆਂ ਉਹ ਵੀ ਤੁਹਾਡੇ ਸਾਹਮਣੇ ਰੱਖਾਂ, ਤੇ ਇੱਥੇ ਕੀ ਕੀ ਸੰਭਾਵਨਾਵਾਂ ਹੈਗੀਆਂ ਨੇ ਉਹ ਵੀ ਤੁਹਾਡੇ ਸਾਹਮਣੇ ਰੱਖਾਂ, ਤੇ ਕੀ ਕੀ ਇਸ ਵੇਲੇ ਇੱਥੇ ਟੂਰਿਸਟ ਸਪੌਟ ਮੌਕੇ ਤੇ ਜਿਹੜੇ ਹੈਗੇ ਨੇ ਉਹ ਵੀ ਤੁਹਾਡੇ ਨਾਲ ਸਾਂਝੇ ਕਰਦੇ ਰਹਾਂਗੇ। ਆਪਾਂ ਨੂੰ ਜਿਹੜੇ ਹੈਗੀ ਆ ਹੋਰ ਜਗ੍ਹਾ ਘੁੰਮਣ ਦੇ ਨਾਲ ਨਾਲ ਪੰਜਾਬ ਨੂੰ ਟੂਰਿਜ਼ਮ ਦੇ ਤੌਰ ਤੇ ਵਿਕਸਿਤ ਕਰਨ ਦੀ ਲੋੜ ਹੈਗੀ ਆ। ਅਗਰ ਟੂਰਿਜ਼ਮ ਪੰਜਾਬ ਦੇ ਵਿੱਚ ਵਧੇਗਾ ਤਾਂ ਇਹਦੇ ਨਾਲ ਪੰਜਾਬ ਦੀ ਆਰਥਿਕਤਾ ਦੇ ਉੱਤੇ ਭਾਰੀ ਅਸਰ ਪਊਗਾ। ਬਹੁਤ ਲੋਕਾਂ ਨੂੰ ਫਾਇਦਾ ਹੋ ਸਕਦਾ ਹੈ ਅਗਰ ਪੰਜਾਬ ਦੇ ਵਿੱਚ ਟੂਰਿਜ਼ਮ ਵੱਧਦਾ ਹੈ। ਟੂਰਿਜ਼ਮ ਤਾਂ ਹੀ ਵਧੂਗਾ ਜੇਕਰ ਆਪਾਂ ਆਪਣੇ ਪੰਜਾਬ ਦੇ ਬਾਰੇ ਲੋਕਾਂ ਨੂੰ ਸਹੀ ਤੌਰ ਤੇ ਦੱਸ ਪਾਵਾਂਗੇ ਕਿ ਇੱਥੇ ਕੀ ਕੀ ਕੁਛ ਹੈਗਾ, ਕੀ ਕੀ ਦੇਖਿਆ ਜਾ ਸਕਦਾ, ਕੀ ਕੀ ਘੁੰਮਿਆ ਜਾ ਸਕਦਾ। ਤਾਂ ਇਸ ਦੇ ਮੱਦੇਨਜ਼ਰ ਮੈਂ ਤੇ ਮੇਰੇ ਦੋਸਤ ਨਰੇਸ਼ ਪਠਾਨੀਆ ਪਹਿਲਾਂ ਦੀ ਤਰ੍ਹਾਂ ਅੱਜ ਫਿਰ ਸਫ਼ਰ ਸ਼ੁਰੂ ਕਰਨ ਲੱਗੇ ਹੈਗੇ ਆ। ਇਸ ਸਫ਼ਰ ਦਾ ਨਾਂ ਅਸੀਂ ਰੱਖਿਆ ਬੁੱਲੇਟਨਾਮਾ ਪੰਜਾਬ। ਤਾਂ ਇਸ ਸਫ਼ਰ ਦੇ ਤਹਿਤ ਅਸੀਂ ਅੱਜ ਜਿਹੜੀ ਸ਼ੁਰੂਆਤ ਹੈਗੀ ਆ ਉਹ ਬਠਿੰਡਾ ਜ਼ਿਲ੍ਹੇ ਤੋਂ ਕਰਾਂਗੇ। ਤੇ ਆਪਾਂ ਸਫ਼ਰ ਦੀ ਸ਼ੁਰੂਆਤ, ਪੰਜਾਬ ਦੇ ਸਫ਼ਰ ਦੀ ਸ਼ੁਰੂਆਤ ਉਹ ਜਿਹੜੀ ਹੈਗੀ ਹੈ ਤਖ਼ਤ ਸ੍ਰੀ ਦਮਦਮਾ ਸਾਹਿਬ ਤੋਂ ਕਰਾਂਗੇ। ਇੱਥੋਂ ਚੱਲ ਕੇ ਹੁਣ ਅਸੀਂ ਪਹਿਲਾਂ ਤਖ਼ਤ ਸ੍ਰੀ ਦਮਦਮਾ ਸਾਹਿਬ ਜਾ ਰਹੇ ਹੈਗੇ ਆ, ਉੱਥੇ ਨਤਮਸਤਕ ਹੋ ਕੇ ਅਰਦਾਸ ਕਰਕੇ ਫਿਰ ਇਹ ਸਫ਼ਰ ਸ਼ੁਰੂ ਕਰਾਂਗੇ। ਤੇ ਆਜੋ ਤੁਹਾਨੂੰ ਘੁਮਾਉਣੇ ਆ ਦੋਸਤੋ ਪੰਜਾਬ, ਤੇ ਤੁਸੀਂ ਜੁੜੇ ਰਹੋ ਇਸੇ ਚੈਨਲ ਦੇ ਨਾਲ, Gurprem Lehri YouTube ਤੇ Facebook page ਦੇ ਉੱਤੇ। ਤੇ ਤੁਹਾਨੂੰ ਜਿਹੜਾ ਹੈਗਾ ਸਫ਼ਰ ਕਰਾਵਾਂਗੇ ਪੰਜਾਬ ਦਾ, ਤੇ ਬੁੱਲੇਟਨਾਮਾ ਪੰਜਾਬ ਇਸ ਸਫ਼ਰ ਦਾ ਨਾਂ ਰਹੇਗਾ। ਤੇ ਦੋਸਤੋ, ਟੈਗਲਾਈਨ ਜਿਹੜੀ ਹੈਗੀ ਹੈ ਉਹ ਹੈਗੀ ਹੈ ਆਓ ਘੁੰਮੀਏ ਪੰਜਾਬ। ਤੇ ਆਜੋ ਫਿਰ ਚੱਲਦੇ ਹਾਂ।
ਦੋਸਤੋ, ਆਪਾਂ ਪਹੁੰਚ ਚੁੱਕੇ ਹਾਂ ਇਸ ਵੇਲੇ ਤਲਵੰਡੀ ਸਾਬੋ, ਜਿਹਨੂੰ ਸਾਬੋ ਕੀ ਤਲਵੰਡੀ ਵੀ ਕਿਹਾ ਜਾਂਦਾ ਹੈ, ਦਮਦਮਾ ਸਾਹਿਬ ਵੀ ਕਿਹਾ ਜਾਂਦਾ ਹੈ ਤੇ ਗੁਰੂ ਕੀ ਕਾਸ਼ੀ ਵੀ ਕਿਹਾ ਜਾਂਦਾ ਹੈ। ਇਸ ਸ਼ਹਿਰ ਨੂੰ ਪੰਜਾਬ ਸਰਕਾਰ ਦੇ ਵੱਲੋਂ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਹੋਇਆ ਤੇ ਸ਼ਹਿਰ ਦੇ ਐਂਟਰੈਂਸ ਦੇ ਉੱਤੇ ਹੀ ਨਿਸ਼ਾਨ-ਏ-ਖਾਲਸਾ ਚੌਕ ਹੈ ਤੇ ਨਾਲ ਹੀ ਥੋੜ੍ਹਾ ਜਿਹਾ ਅੱਗੇ ਜਾ ਕੇ ਸੱਜੇ ਹੱਥ ਇੱਥੋਂ ਦਾ ਬੱਸ ਸਟੈਂਡ ਆ ਜਾਂਦਾ ਹੈ ਔਰ ਬੱਸ ਸਟੈਂਡ ਦੇ ਬਿਲਕੁਲ ਪਿਛਲੇ ਪਾਸੇ ਤਖ਼ਤ ਸ੍ਰੀ ਦਮਦਮਾ ਸਾਹਿਬ ਦੀ ਬਿਲਡਿੰਗ ਜਿਹੜੀ ਹੈਗੀ ਆ ਉਹ ਬਣੀ ਹੋਈ ਹੈ ਤੇ ਉਹਦੇ ਨਾਲ ਹੀ ਹੋਰ ਗੁਰਦੁਆਰਾ ਸਾਹਿਬ ਵੀ ਜਿਹੜੇ ਸੁਸ਼ੋਭਿਤ ਹਨ। ਜਦੋਂ ਵੀ ਕਦੇ ਬਠਿੰਡੇ ਜ਼ਿਲ੍ਹੇ ਦਾ ਚੱਕਰ ਲਗਾਓ ਜਾਂ ਕਦੇ ਇੱਥੋਂ ਦੀ ਲੰਘਣਾ ਹੋਵੇ ਤਾਂ ਬਠਿੰਡਾ ਤੋਂ 30 ਕਿਲੋਮੀਟਰ ਦੂਰ ਤਲਵੰਡੀ ਸਾਬੋ ਵਿਖੇ ਤਖ਼ਤ ਸ੍ਰੀ ਦਮਦਮਾ ਸਾਹਿਬ ਵਿਖੇ ਨਤਮਸਤਕ ਹੋਣਾ ਨਾ ਭੁੱਲਿਓ। ਆਜੋ ਦੋਸਤੋ, ਇਹ ਹੈ ਤਖ਼ਤ ਸ੍ਰੀ ਦਮਦਮਾ ਸਾਹਿਬ, ਜੋ ਬਹੁਤ ਹੀ ਪਵਿੱਤਰ ਸਥਾਨ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਜਿਹੜਾ ਹੈਗਾ ਇਹਦਾ ਇਤਿਹਾਸ ਜੁੜਦਾ ਹੈਗਾ। ਸਿੱਖਾਂ ਦੇ ਪੰਜ ਤਖਤਾਂ ਦੇ ਵਿੱਚੋਂ ਇੱਕ ਜਿਹੜਾ ਪਵਿੱਤਰ ਤਖਤ ਹੈਗਾ, ਉਹ ਇਹ ਹੈ ਤਖ਼ਤ ਸ੍ਰੀ ਦਮਦਮਾ ਸਾਹਿਬ। ਤੇ ਤਖ਼ਤ ਸ੍ਰੀ ਦਮਦਮਾ ਸਾਹਿਬ ਇਹ ਜਿਹੜੇ ਸ਼ਹਿਰ ਦੇ ਵਿੱਚ ਸਥਿਤ ਹੈ, ਤਲਵੰਡੀ ਸਾਬੋ ਹੈ, ਸਾਬੋ ਕੀ ਤਲਵੰਡੀ ਵੀ ਕਹਿ ਦਿੰਦੇ ਆ ਬਠਿੰਡੇ ਜ਼ਿਲ੍ਹੇ ਦੇ ਵਿੱਚ। ਤੇ ਇਸ ਗੁਰਦੁਆਰਾ ਸਾਹਿਬ ਤੋਂ ਇਲਾਵਾ ਹੋਰ ਵੀ ਕਾਫੀ ਗੁਰਦੁਆਰਾ ਸਾਹਿਬ ਇੱਥੇ ਜਿਹੜੇ ਹੈਗੇ ਨੇ ਉਹ ਮੌਜੂਦ ਹਨ। ਉਹਨਾਂ ਦੇ ਵੀ ਤੁਹਾਨੂੰ ਸਾਰਿਆਂ ਦੇ ਦਰਸ਼ਨ ਕਰਾਵਾਂਗੇ। ਸਭ ਤੋਂ ਪਹਿਲਾਂ ਆਪਾਂ ਸ਼ੁਰੂਆਤ ਤਖਤ ਸਾਹਿਬ ਤੋਂ ਕਰਾਂਗੇ। ਤਲਵੰਡੀ ਸਾਬੋ ਨੂੰ ਜਿਹੜਾ ਹੈਗਾ ਦਮਦਮਾ ਸਾਹਿਬ ਵੀ ਕਿਹਾ ਜਾਂਦਾ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਨੇ ਇੱਥੇ ਦਮ ਲਿਆ ਸੀ। ਇਸ ਤੋਂ ਇਲਾਵਾ ਇੱਥੋਂ ਦਾ ਨਾਮ ਗੁਰੂ ਕਾਸ਼ੀ ਵੀ ਹੈ, ਗੁਰੂ ਕੀ ਕਾਸ਼ੀ ਵੀ ਕਿਹਾ ਜਾਂਦਾ। ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਨੇ ਇੱਥੇ ਵਰਦਾਨ ਦਿੱਤਾ ਸੀਗਾ ਕਿ ਇਹ ਤਾਂ ਗੁਰੂ ਕੀ ਕਾਸ਼ੀ ਆ ਤੇ ਇੱਥੇ ਵੱਡੇ ਵੱਡੇ ਵਿੱਦਿਅਕ ਅਦਾਰੇ ਖੁੱਲ੍ਹਣਗੇ, ਤੇ ਉਹ ਜਿਹੜਾ ਹੈਗਾ ਬਿਲਕੁਲ ਸੱਚ ਵੀ ਸਾਬਤ ਹੋਇਆ। ਇਹ ਸਿੱਖਾਂ ਦਾ ਜਿਹੜਾ ਹੈਗਾ ਪੰਜਵਾਂ ਤਖਤ ਹੈ। ਇਸ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਦੇ ਜਾਬਰ ਹੁਕਮਰਾਨਾਂ ਦੇ ਖਿਲਾਫ ਜੂਝਦੇ ਹੋਏ 1704 ਈਸਵੀ ਨੂੰ ਆਨੰਦਾਂ ਦੀ ਪੁਰੀ ਸ੍ਰੀ ਅਨੰਦਪੁਰ ਸਾਹਿਬ ਨੂੰ ਛੱਡ ਕੇ ਚਮਕੌਰ ਸਾਹਿਬ, ਮਾਛੀਵਾੜਾ, ਦੀਨਾ, ਕਾਂਗੜ, ਮੁਕਤਸਰ ਸਾਹਿਬ, ਲੱਖੀ ਜੰਗਲ, ਪੱਖਾ, ਪਥਰਾਲਾ ਆਦਿ ਸਥਾਨਾਂ ਨੂੰ ਭਾਗ ਲਾਉਂਦੇ ਹੋਏ ਸ੍ਰੀ ਗੁਰੂ ਗੋਬਿੰਦ ਸਿੰਘ ਇਸ ਸਥਾਨ ਤੇ 1705 ਈਸਵੀ ਨੂੰ ਪਹੁੰਚੇ ਸੀਗੇ। ਗੁਰੂ ਜੀ ਨੇ ਇੱਥੇ ਕਰੀਰਾਂ ਦੇ ਝੁੰਡਾਂ ਨਾਲ ਘਿਰੀ ਇੱਕ ਉੱਚੀ ਥੇੜੀ ਦੇ ਉੱਤੇ ਜਿਹੜਾ ਸੀਗਾ ਆਪਣਾ ਕਮਰ ਕੱਸਾ ਖੋਲ੍ਹਿਆ ਸੀਗਾ ਤੇ ਜਿੱਥੇ ਦਮ ਲਿਆ। ਇਸੇ ਕਰਕੇ ਜਿਹੜਾ ਇੱਥੋਂ ਦਾ ਨਾਮ ਹੈਗਾ ਉਹ ਦਮਦਮਾ ਸਾਹਿਬ ਪਿਆ ਹੈਗਾ। ਇਸ ਸਥਾਨ ਦੇ ਉੱਤੇ, ਦਮਦਮਾ ਸਾਹਿਬ ਸਥਾਨ ਦੇ ਉੱਤੇ ਲਗਭਗ ਸਵਾ ਸਾਲ ਤੋਂ ਵੱਧ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਰਹੇ। ਇਸ ਸਥਾਨ ਤੇ ਹੀ ਬੰਦੂਕ ਦੇ ਨਿਸ਼ਾਨੇ ਨਾਲ ਗੁਰੂ ਗੋਬਿੰਦ ਸਿੰਘ ਨੇ ਸਿੱਖਾਂ ਦਾ ਸਿੱਖੀ ਸਿਦਕ ਪਰਖਿਆ। ਇਸ ਇਲਾਕੇ ਦੇ ਚੌਧਰੀ ਬਾਬਾ ਡੱਲਾ ਸਿੰਘ ਜੀ ਨੂੰ ਸਮੇਤ ਪਰਿਵਾਰ ਅੰਮ੍ਰਿਤ ਦੀ ਦਾਤ ਬਖਸ਼ਿਸ਼ ਕੀਤੀ ਤੇ ਨਾਂ ਡੱਲੇ ਤੋਂ ਡੱਲਾ ਸਿੰਘ ਰੱਖਿਆ ਸੀਗਾ। ਇੱਥੇ ਗੁਰੂ ਜੀ ਨੇ ਸ਼ਹੀਦ ਭਾਈ ਮਨੀ ਸਿੰਘ ਜੀ ਪਾਸੋਂ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬੀੜ ਲਿਖਵਾਈ, ਜਿਸ ਨੂੰ ਦਮਦਮੀ ਬੀੜ ਦੇ ਤੌਰ ਤੇ ਜਾਣਿਆ ਜਾਂਦਾ ਹੈ। ਜਿੱਥੇ ਗੁਰਦਾਸ ਸਾਹਿਬ ਨੇ ਦਮ ਲਿਆ, ਉਸ ਜਗ੍ਹਾ ਨੂੰ ਦਮਦਮਾ ਸਾਹਿਬ ਨਾਮ ਦਿੱਤਾ ਗਿਆ ਹੈ। ਉਹ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ। ਤੇ ਸ਼ਹੀਦ ਬਾਬਾ ਦੀਪ ਸਿੰਘ ਜੀ ਨੇ ਇਸ ਬੀੜ ਦੇ ਉਤਾਰੇ ਕਰ ਚਾਰ ਤਖਤਾਂ ਤੇ ਭੇਜੇ ਸੀਗੇ। ਖਾਲਸਾ ਸਾਜਨਾ ਦਿਵਸ ਵਿਸਾਖੀ ਤੇ ਦੂਸਰੀ ਵਾਰ 1.25 ਲੱਖ ਸਿੰਘਾਂ ਨੂੰ ਅੰਮ੍ਰਿਤ ਛਕਾਇਆ। ਇਸ ਦੀ ਯਾਦ ਹਰ ਸਾਲ ਵਿਸਾਖੀ ਦਾ ਜਿਹੜਾ ਦਿਹਾੜਾ ਹੈਗਾ, ਉਹ ਇਸ ਸਥਾਨ ਤੇ ਮਨਾਇਆ ਜਾਂਦਾ ਹੈਗਾ। ਤਾਂ ਇੱਥੇ ਤਲਵੰਡੀ ਸਾਬੋ ਦੇ ਵਿੱਚ ਤਖ਼ਤ ਸ੍ਰੀ ਦਮਦਮਾ ਸਾਹਿਬ ਤੋਂ ਇਲਾਵਾ ਗੁਰਦੁਆਰਾ ਮੰਜੀ ਸਾਹਿਬ, ਗੁਰਦੁਆਰਾ ਲਿਖਣਸਰ ਸਾਹਿਬ, ਮਾਤਾ ਸਾਹਿਬ ਕੌਰ, ਮਾਤਾ ਸੁੰਦਰ ਕੌਰ, ਗੁਰਦੁਆਰਾ ਬਾਬਾ ਵੀਰ ਸਿੰਘ ਧੀਰ ਸਿੰਘ, ਗੁਰਦੁਆਰਾ ਜੰਡਸਰ ਸਾਹਿਬ, ਗੁਰਦੁਆਰਾ ਮਹਲਸਰ ਸਾਹਿਬ, ਬੁਰਜ ਬਾਬਾ ਦੀਪ ਸਿੰਘ ਜੀ ਸ਼ਹੀਦ ਤੇ ਭੋਰਾ ਬਾਬਾ ਦੀਪ ਸਿੰਘ ਜੀ ਸ਼ਹੀਦ ਆਦਿ ਸ਼ਾਮਲ ਨੇ। ਤੇ ਜੁੜੇ ਰਹੋ ਨਾਲ, ਤੁਹਾਨੂੰ ਕਰਾਉਣੇ ਆ ਪੰਜਾਬ ਦਰਸ਼ਨ। ਤੇ ਅੱਜ ਤੁਸੀਂ ਕਰੋ ਤਖ਼ਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਦੇ ਦਰਸ਼ਨ।
ਗੁਰਦੁਆਰਾ ਸ੍ਰੀ ਦਮਦਮਾ ਸਾਹਿਬ ਪਾਤਸ਼ਾਹੀ, ਇਹ ਉਹ ਗੁਰਦੁਆਰਾ ਸਾਹਿਬ ਹੈ ਜਿੱਥੇ ਗੁਰੂ ਸਾਹਿਬ ਨੇ ਆ ਕੇ ਕਮਰ ਕੱਸਾ ਖੋਲ੍ਹਿਆ ਸੀ ਤੇ ਦਮ ਲਿਆ ਸੀ। ਗੁਰਦੁਆਰਾ ਦਮਦਮਾ ਸਾਹਿਬ ਵਿਖੇ ਇਹ ਇੱਕ ਚਿੱਤਰ ਪ੍ਰਦਰਸ਼ਨੀ ਜਿਹੜੀ ਹੈਗੀ ਆ, ਉਹ ਲੱਗੀ ਹੋਈ ਹੈਗੀ ਆ, ਜਿਹੜੀ ਪਰਮਾਨੈਂਟ ਤੌਰ ਤੇ ਇੱਥੇ ਲੱਗੀ ਹੋਈ ਹੈ, ਜਿਹਦੇ ਵਿੱਚ ਤਖ਼ਤ ਸ੍ਰੀ ਦਮਦਮਾ ਸਾਹਿਬ ਤੋਂ ਇਲਾਵਾ ਤਖਤ ਤਲਵੰਡੀ ਸਾਬੋ ਦਾ ਸਾਰਾ ਜਿਹੜਾ ਇਤਿਹਾਸ ਹੈ ਕਿ ਗੁਰੂ ਸਾਹਿਬ ਦੇ ਨਾਲ ਜੁੜਿਆ ਹੋਇਆ, ਕਿਵੇਂ ਇੱਥੇ ਗੁਰੂ ਸਾਹਿਬ ਨੇ ਜਿਹੜਾ ਹੈਗਾ ਗ੍ਰੰਥ ਸਾਹਿਬ ਲਿਖਵਾਇਆ, ਸੰਪੂਰਨ ਕਰਵਾਇਆ ਤੇ ਫਿਰ ਉਸ ਤੋਂ ਬਾਅਦ ਜਿਸ ਤਰ੍ਹਾਂ ਆਹ ਕਲਮਾਂ ਤੇ ਸਿਆਹੀ ਬਚੀ ਹੋਈ, ਇਹ ਕਿਵੇਂ ਪ੍ਰਵਾਹ ਕੀਤੀਆਂ ਸੀਗੀਆਂ ਛਪੜੀ ਦੇ ਵਿੱਚ, ਤੇ ਇਹ ਸਾਰਾ ਇਤਿਹਾਸ ਜਿਹੜੇ ਹੈਗੇ ਪੇਸ਼ ਕਰਦੀਆਂ ਇੱਥੇ ਪੇਂਟਿੰਗਾਂ ਵੱਖ-ਵੱਖ ਚਿੱਤਰਕਾਰਾਂ ਦੇ ਵੱਲੋਂ ਬਣਾਈਆਂ ਹੋਈਆਂ, ਉਹ ਇੱਥੇ ਪ੍ਰਦਰਸ਼ਿਤ ਕੀਤੀਆਂ ਹੋਈਆਂ ਨੇ। ਗੁਰਦੁਆਰਾ ਮਾਤਾ ਸਾਹਿਬ ਕੌਰ ਜੀ ਤੇ ਮਾਤਾ ਸੁੰਦਰ ਕੌਰ ਜੀ। ਦੋਸਤੋ, ਇਹ ਗੁਰਦੁਆਰਾ ਸਾਹਿਬ ਉਹ ਹੈ ਜੋ ਮਾਤਾ ਸਾਹਿਬ ਕੌਰ ਤੇ ਮਾਤਾ ਸੁੰਦਰ ਕੌਰ ਜੀ ਦੀ ਯਾਦ ਦੇ ਵਿੱਚ ਬਣਾਇਆ ਗਿਆ ਹੈਗਾ। ਇਹ ਉਹ ਪਵਿੱਤਰ ਸਥਾਨ ਹੈ ਜਿੱਥੇ ਦਸਵੇਂ ਗੁਰੂ ਗੋਬਿੰਦ ਸਿੰਘ ਜੀ ਨੇ ਦੀਵਾਨ ਸਜਾਏ ਹੋਏ ਸੀ ਤੇ ਮਾਤਾ ਸੁੰਦਰ ਕੌਰ ਤੇ ਮਾਤਾ ਸਾਹਿਬ ਕੌਰ ਉਹਨਾਂ ਦੇ ਕੋਲ ਆਏ। ਦਿੱਲੀ ਤੋਂ ਸਿੱਖ ਸੰਗਤ ਵੀ ਉਹਨਾਂ ਦੇ ਨਾਲ ਸੀ ਤੇ ਦੀਵਾਨ ਵਿੱਚ ਹਾਜ਼ਰ ਹੋ ਕੇ ਗੁਰੂ ਸਾਹਿਬ ਨੂੰ ਬੇਨਤੀ ਕੀਤੀ ਕਿ ਮਾਤਾ ਗੁਜਰ ਕੌਰ ਜੀ ਤੇ ਚਾਰੇ ਸਾਹਿਬਜ਼ਾਦੇ ਕਿਤੇ ਨਜ਼ਰ ਨਹੀਂ ਆ ਰਹੇ ਤੇ ਉਹ ਕਿੱਥੇ ਨੇ? ਤਾਂ ਗੁਰੂ ਸਾਹਿਬ ਨੇ ਜੋ ਮੌਜੂਦ ਉੱਥੇ ਖਾਲਸੇ ਸੀਗੇ, ਉਹਨਾਂ ਦੀ ਹਾਜ਼ਰੀ ਦੇ ਵਿੱਚ ਕਿਹਾ ਸੀ, "ਇਨ ਪੁੱਤਰਨ ਕੇ ਸੀਸ ਪੇ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋ ਕਿਆ ਭਇਆ, ਜੀਵਤ ਕਈ ਹਜ਼ਾਰ।" ਤਾਂ ਖਾਲਸਾ ਪੁੱਤਰ ਦੇ ਰੂਪ ਵਿੱਚ ਮਾਤਾ ਸਾਹਿਬ ਕੌਰ ਜੀ ਨੂੰ ਬਖਸ਼ਿਆ ਤੇ ਉਦੋਂ ਇਸ ਸਮੇਂ ਤੇ ਜਿਹੜਾ ਇਹ ਸੀਗੇ ਰਿਹਾਇਸ਼ ਦੇ ਤੰਬੂ ਲੱਗੇ ਹੁੰਦੇ ਸੀ ਤੇ ਹੁਣ ਉਹਨਾਂ ਦੀ ਯਾਦ ਦੇ ਵਿੱਚ ਇੱਥੇ ਗੁਰਦੁਆਰਾ ਸਾਹਿਬ ਜਿਹੜਾ ਹੈਗਾ ਉਹ ਸੁਸ਼ੋਭਿਤ ਹੈਗਾ। ਗੁਰਦੁਆਰਾ ਮਾਤਾ ਸੁੰਦਰ ਕੌਰ ਜੀ ਤੇ ਮਾਤਾ ਸਾਹਿਬ ਕੌਰ ਜੀ। ਤਾਂ ਅਸਲ ਵਿੱਚ ਕਾਫੀ ਦੋਸਤਾਂ ਨੂੰ ਹੋ ਸਕਦਾ ਨਾ ਪਤਾ ਹੋਵੇ ਕਿ ਜਿਹੜੇ ਮੈਂ ਬਾਬਾ ਨਾਨਕ ਜੀ ਦੇ ਜਿਹੜੇ ਫਰਮਾਨ ਸੀਗਾ ਕਿ ਇਨ ਪੁੱਤਰਨ ਕੇ ਸੀਸ ਤੇ ਬਾਰ ਦੀਏ ਸੁਤ ਚਾਰ, ਚਾਰ ਮੂਏ ਤੋ ਕਿਆ ਭਇਆ, ਇਹ ਜੀਵਤ ਕਈ ਹਜ਼ਾਰ, ਤਾਂ ਉਹ ਇੱਥੇ ਉਚਾਰਨ ਕੀਤਾ ਸੀਗਾ। ਤਾਂ ਦੋਸਤੋ, ਤਖ਼ਤ ਸਾਹਿਬ ਦੇ ਮਗਰਲੇ ਪਾਸੇ ਗੁਰਦੁਆਰਾ ਬੁੰਗਾ ਮਸਤੂਆਣਾ ਜਿਹੜਾ ਹੈਗਾ ਉਹ ਸੁਸ਼ੋਭਿਤ ਹੈਗਾ। ਤਾਂ ਇਹ ਇਤਿਹਾਸਕ ਜਗ੍ਹਾ ਸੀਗੀ। ਤਾਂ ਇੱਥੇ ਮਸਤੂਆਣਾ ਸਾਹਿਬ ਦੇ ਜੋ ਬਾਬਾ ਸੀਗੇ, ਬਾਬਾ ਅਤਰ ਸਿੰਘ ਜੀ, ਤਾਂ ਉਹਨਾਂ ਕੋਲੇ ਸੰਗਤ ਨੇ ਬੇਨਤੀ ਕੀਤੀ ਕਿ ਇਤਿਹਾਸਕ ਸਥਾਨਾਂ ਦੀ ਜਿਹੜੀ ਹੈਗੀ ਸਾਂਭ ਸੰਭਾਲ ਕਰੋ। ਤਾਂ ਬਾਬਾ ਅਤਰ ਸਿੰਘ ਜੀ ਨੇ ਆ ਕੇ ਜਿਹੜੀ ਹੈਗੀ ਇੱਥੇ ਸਾਂਭ ਸੰਭਾਲ ਕੀਤੀ ਔਰ ਉਹਨਾਂ ਨੇ ਇੱਥੇ ਜਿਹੜਾ ਸੀਗਾ ਗੁਰਦੁਆਰਾ ਸਾਹਿਬ ਵੀ ਆਪਣਾ ਵੀ ਬਣਾਇਆ ਔਰ ਜਿਹੜਾ ਸੀਗਾ, ਜਿਹੜਾ ਹੁਣ ਤੁਸੀਂ ਸਾਹਮਣੇ ਦੇਖ ਰਹੇ ਹੋ, ਇਹ ਇਤਿਹਾਸਕ ਗੁਰਦੁਆਰਾ ਹੈ ਪਾਤਸ਼ਾਹੀ ਨੌਵੀਂ ਤੇ 10ਵੀਂ ਦਾ, ਤੇ ਨਾਲ ਇੱਥੇ ਸਰੋਵਰ ਵੀ ਬਣਿਆ ਹੋਇਆ। ਇਹ ਉਹ ਸਥਾਨ ਹੈ ਜਿੱਥੇ ਇਹਨੂੰ ਹਿੰਦ ਦੀ ਚਾਦਰ ਕਿਹਾ ਜਾਂਦਾ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ। ਉਹ ਆਏ ਤੇ ਉਹਨਾਂ ਨਾਲ ਦੁਸ਼ਾਲੇ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਢਾਲਾਂ ਨਾਲੇ ਸਰੋਵਰ ਦੀ ਕਾਰ ਕੱਢੀ ਸੀਗੀ ਤੇ ਇਸ ਧਰਤੀ ਨੂੰ ਆਪਣੇ ਮੁਖ ਦੁਆਰਾ ਅਨੇਕਾਂ ਵਾਰ ਦੇ ਕੇ ਸੁਸ਼ੋਭਿਤ ਕੀਤਾ ਸੀ। ਇਹ ਉਹ ਇੱਥੇ ਜਿਹੜਾ ਉਹ ਸਰੋਵਰ ਹੈ ਉਹ ਹਾਲੇ ਤੱਕ ਸੁਸ਼ੋਭਿਤ ਹੈਗਾ। ਉਹਦਾ ਇਤਿਹਾਸ ਹੈ ਕਿ ਤੇਗ ਬਹਾਦਰ ਸਾਹਿਬ ਤੇ ਮੰਜੀ ਸਾਹਿਬ ਅਸਥਾਨ ਤੋਂ ਬੈਠ ਕੇ ਇਸ ਸਰੋਵਰ ਵਿੱਚ ਪੰਜ ਦੁਸ਼ਾਲੇ ਕਾਰ ਦੇ ਕੱਢ ਕੇ, ਉਸ ਤੋਂ ਬਾਅਦ ਕਲਗੀਧਰ ਜੀ ਨੇ 1705 ਈਸਵੀ ਵਿੱਚ ਆਪਣੀ ਢਾਲ ਨਾਲ ਪੰਜ ਢਾਲਾਂ ਸਰੋਵਰ ਚੋਂ ਕਾਰ ਸੇਵਾ ਦੇ ਕੱਢ ਕੇ ਗੁਰੂ ਸਰੋਵਰ ਦਾ ਵਰ ਦਿੱਤਾ। ਉਸ ਤੋਂ ਬਾਅਦ ਪਲੇਗ ਦੀ ਬਿਮਾਰੀ ਪੈਣ ਤੇ ਸਤਿਗੁਰੂ ਜੀ ਨੇ ਅੰਮ੍ਰਿਤ ਤਿਆਰ ਕਰਕੇ ਇਸ ਸਰੋਵਰ ਵਿੱਚ ਪਵਾਇਆ ਤੇ ਵਰ ਦਿੱਤਾ ਕਿ ਜੋ ਮਾਈ ਭਾਈ ਸਰੋਵਰ ਵਿੱਚ ਇਸ਼ਨਾਨ ਕਰੇਗਾ, ਪੰਜ ਚੂਲੇ ਜਲ ਦੇ ਛਕੇਗਾ, ਉਹ ਇਸ ਬਿਮਾਰੀ ਤੋਂ ਛੁਟਕਾਰਾ ਪਾ ਸਕੇਗਾ। 1923 ਵਿੱਚ ਸੰਤ ਅਤਰ ਸਿੰਘ ਜੀ ਨੇ ਇਹਦੀ ਸੇਵਾ ਕਰਵਾਈ ਸੀਗੀ ਤੇ ਇਹ ਉਹ ਗੁਰਦੁਆਰਾ ਸਾਹਿਬ ਹੈ। ਤੇਗ ਬਹਾਦਰ ਸਿਮਰੀਐ, ਘਰ ਨੌ ਨਿਧ ਆਵੈ ਧਾਇ।
ਗੁਰਦੁਆਰਾ ਮੰਜੀ ਸਾਹਿਬ। ਇਹ ਹੈ ਦੋਸਤੋ ਉਹ ਪਵਿੱਤਰ ਸਰੋਵਰ ਜਿੱਥੇ ਕਦੇ ਗੁਰੂ ਤੇਗ ਬਹਾਦਰ ਸਾਹਿਬ ਅਤੇ ਦਸਵੇਂ ਗੁਰੂ ਗੁਰੂ ਗੋਬਿੰਦ ਸਿੰਘ ਜੀ ਨੇ ਕਾਰ ਕੱਢੀ ਸੀਗੀ ਤੇ ਹੁਣ ਇਹਨੂੰ ਜਿਹੜਾ ਹੈਗਾ ਬੜਾ ਵਧੀਆ ਰੂਪ ਦੇ ਦਿੱਤਾ ਗਿਆ। ਸੰਗਤਾਂ ਇੱਥੇ ਆਉਂਦੀਆਂ ਨੇ ਨਤਮਸਤਕ ਹੋਣ ਦੇ ਲਈ। ਤੇ ਆ ਨਾਲ ਹੀ ਗੁਰਦੁਆਰਾ ਮੰਜੀ ਸਾਹਿਬ ਹੈ।
ਸਾਡੇ ਗੁਰੂ ਨੇ ਬਥੇਰਾ ਸਮਝਾਇਆ, ਬਥੇਰਾ ਚੰਗੇ ਕੀਤਾ। ਐਸਾ ਗੁਰੂ
ਦੋਸਤੋ, ਇਹ ਜਿਹੜਾ ਹੈਗਾ ਬੁਰਜ ਹੈ ਜੋ ਸ਼ਹੀਦ ਬਾਬਾ ਦੀਪ ਸਿੰਘ ਦਾ ਹੈਗਾ ਤੇ ਹਾਲਾਂਕਿ ਹੁਣ ਇੱਥੇ ਕਾਰ ਸੇਵਾ ਕਰ ਦਿੱਤੀ ਹੈਗੀ ਆ, ਪਰ ਇਸ ਤੋਂ ਪਹਿਲਾਂ ਜਿਹੜਾ ਓਰੀਜਨਲ ਸੀਗਾ ਅਸੀਂ ਉਹ ਵੀ ਜਿਹੜਾ ਹੈਗਾ ਬੁਰਜ ਦੇਖਿਆ ਹੋਇਆ ਹੈਗਾ। ਗੁਰਦੁਆਰਾ ਦਮਦਮਾ ਸਾਹਿਬ ਦੇ ਬਿਲਕੁਲ ਪਿਛਲੇ ਪਾਸੇ ਉਸ ਸਮੇਂ ਦੇ ਉਹ ਕਰੀਰ ਮੌਜੂਦ ਨੇ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਦਾ, ਮਹਾਰਾਜ ਦਾ ਜਿਹੜਾ ਘੋੜਾ ਸੀਗਾ ਉਹ ਬੰਨ੍ਹਿਆ ਜਾਂਦਾ ਸੀ। ਤਾਂ ਇਹ ਹੈ ਉਹ ਕਰੀਰ ਉਸ ਸਮੇਂ ਦਾ।
ਹੁਕਮ ਦੀ ਪਾਲਣਾ ਕਰਾਂਗੇ। ਕਿਵੇਂ ਕਿੱਥੇ ਜਾਣਾ, ਕਿੱਥੇ ਤੁਸੀਂ ਭਰਾ ਦਿਓਗੇ, ਅਸੀਂ ਉਸੇ ਹੀ ਖੜੇ ਰਹਿਣਾ ਹੈ। ਜੋ ਜੋ ਸਾਥ ਨਾ ਚੱਕਿਆ ਪਾਏ।
ਆਹ ਇੱਕ ਇਹ ਹੈ ਸਤਿਗੁਰੂ ਜੀ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਦਾ ਘੋੜਾ ਬੰਨ੍ਹਿਆ ਕਰਦੇ ਸੀ।
ਜਿੱਥੇ ਖੜਾ ਕਰੋਗੇ।
ਇਹ ਆ ਗੁਰਦੁਆਰਾ ਦਮਦਮਾ ਸਾਹਿਬ ਤੇ ਉਹ ਸਾਹਮਣੇ ਗੁਰਦੁਆਰਾ ਤਖ਼ਤ ਸਾਹਿਬ। ਇਹ ਤਾਂ ਉੱਪਰ ਥੜੇ ਦੇ ਉੱਤੇ ਹੀ ਜਿਹੜਾ ਹੈਗਾ ਇਹ ਦੋਨੋਂ ਕਰੀਰ ਮੌਜੂਦ ਨੇ ਉਸ ਸਮੇਂ ਦੇ। ਦੋਸਤੋ, ਇਹ ਬਾਬਾ ਦੀਪ ਸਿੰਘ ਜੀ ਦਾ ਖੂਹ ਹੈ। ਬਾਬਾ ਦੀਪ ਸਿੰਘ ਇੱਥੇ ਲੰਮਾ ਸਮਾਂ ਜਿਹੜਾ ਹੈਗਾ ਰਹੇ, ਉਹਨਾਂ ਨੇ ਭਗਤੀ ਕੀਤੀ ਔਰ ਇੱਥੋਂ ਉਹ ਜਲ ਗ੍ਰਹਿਣ ਕਰਿਆ ਕਰਦੇ ਸੀਗੇ।
ਦੋਸਤੋ, ਇਹ ਗੁਰਦੁਆਰਾ ਬਾਬਾ ਵੀਰ ਸਿੰਘ ਧੀਰ ਸਿੰਘ, ਜੋ ਤਖ਼ਤ ਸਾਹਿਬ ਦੇ ਬਿਲਕੁਲ ਸਾਹਮਣੇ ਹੈ। ਇਸ ਦਾ ਇਤਿਹਾਸ ਇਹ ਹੈ ਕਿ ਇੱਕ ਦਿਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਬੈਠੇ ਹੋਏ ਸੀ ਭਰੇ ਦਰਬਾਰ ਦੇ ਵਿੱਚ ਤੇ ਲਾਹੌਰ ਨਿਵਾਸੀ ਭਾਈ ਉਦੇ ਸਿੰਘ ਇੱਕ ਬੰਦੂਕ ਲੈ ਕੇ ਜਿਹੜਾ ਹੈਗਾ ਉਹ ਹਾਜ਼ਰ ਹੋਏ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਬੰਦੂਕ ਦਾ ਨਿਸ਼ਾਨਾ ਪਰਖਣ ਦੇ ਲਈ ਭਾਈ ਡੱਲ ਸਿੰਘ ਨੂੰ ਕਿਹਾ ਕਿ ਆਪਣਾ ਇੱਕ ਸਿਪਾਹੀ ਦੇ ਦਿਓ। ਤਾਂ ਜਿਹੜਾ ਕੋਈ ਵੀ ਉਹਦੀ ਫੌਜ ਦਾ ਬੰਦਾ, ਕੋਈ ਵੀ ਸਿਪਾਹੀ ਨਿਸ਼ਾਨਾ ਲਵਾਉਣ ਦੇ ਵਾਸਤੇ ਤਿਆਰ ਨਾ ਹੋਇਆ। ਤਾਂ ਗੁਰੂ ਸਾਹਿਬ ਨੇ ਕਿਹਾ ਕਿ ਤੁਸੀਂ ਜੇ ਸਾਡੇ ਤਬੇਲੇ ਦੇ ਵਿੱਚੋਂ ਕਿਸੇ ਨੂੰ ਆਵਾਜ਼ ਮਾਰ ਕੇ ਕਹੋ ਕਿ ਉੱਥੇ ਗੁਰੂ ਸਾਹਿਬ ਨੇ ਨਿਸ਼ਾਨਾ ਲਾਉਣਾ। ਤਾਂ ਜਦੋਂ ਉੱਥੇ ਜਾ ਕੇ ਕਿਹਾ ਤਾਂ ਉੱਥੇ ਬਾਬਾ ਵੀਰ ਸਿੰਘ ਤੇ ਬਾਬਾ ਧੀਰ ਸਿੰਘ ਰੰਗਰੇਟੇ, ਜਿਹੜੇ ਕਿ ਰਿਸ਼ਤੇ ਦੇ ਵਿੱਚੋਂ ਪਿਓ ਪੁੱਤਰ ਸੀਗੇ, ਉਹਨਾਂ ਨੂੰ ਜਦੋਂ ਦੱਸਿਆ ਕਿ ਗੁਰੂ ਸਾਹਿਬ ਨੇ ਨਿਸ਼ਾਨਾ ਲਾਉਣਾ ਹੈ, ਤਾਂ ਉਹ ਜਿਹੜੇ ਹੈਗੇ ਦੋਨੋਂ ਇੱਕ ਦੂਜੇ ਤੋਂ ਮੂਹਰ ਦੀ, ਕਿਉਂਕਿ ਇੱਕ ਜਣਾ ਪੱਗ ਬੰਨ੍ਹ ਰਿਹਾ ਸੀ, ਇੱਕ ਦੂਜੇ ਤੋਂ ਮੂਹਰ ਦੀ ਹੋ ਹੋ ਭੱਜ ਕੇ ਇੱਥੇ ਆਏ ਕਿ ਮੇਰੇ ਤੇ ਨਿਸ਼ਾਨਾ ਪਰਖੋ, ਮੇਰੇ ਤੇ ਨਿਸ਼ਾਨਾ ਪਰਖੋ। ਤਾਂ ਇਹ ਸਾਰੇ ਦੇਖ ਕੇ ਉਹ ਹੈਰਾਨ ਹੋਏ। ਗੁਰੂ ਸਾਹਿਬ ਨੇ ਗੋਲੀ ਚਲਾ ਦਿੱਤੀ, ਪਰ ਗੁਰੂ ਦੇ ਸਿੱਖ ਅਡੋਲ ਖੜ੍ਹੇ ਰਹੇ ਤੇ ਉਹਨਾਂ ਨੇ ਸਿੱਖੀ ਸਿਦਕ ਜਿਹੜਾ ਹੈਗਾ ਉਹ ਪਾਸ ਕੀਤਾ। ਇਸ ਕੌਤਕ ਨੂੰ ਦੇਖ ਕੇ ਭਾਈ ਡੱਲ ਸਿੰਘ ਨੇ ਆਪਣੇ ਪਰਿਵਾਰ ਅਤੇ ਫੌਜ ਸਮੇਤ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ। ਤੇ ਇਹ ਜਿਹੜੀ ਬੰਦੂਕ ਹੈਗੀ ਆ, ਤੁਸੀਂ ਤਖ਼ਤ ਸ੍ਰੀ ਦਮਦਮਾ ਸਾਹਿਬ ਦੇ ਉੱਤੇ ਦੇਖ ਸਕਦੇ ਹੋ, ਉੱਥੇ ਹਲੇ ਵੀ ਉਹ ਬੰਦੂਕ ਜਿਹੜੀ ਹੈਗੀ ਹੈ ਉਹ ਮੌਜੂਦ ਹੈਗੀ ਹੈ। ਦੋਸਤੋ, ਮੇਰੇ ਪਿਛਲੇ ਪਾਸੇ ਜੋ ਦੇਖ ਰਹੇ ਹੋ ਗੁਰਦੁਆਰਾ ਸ੍ਰੀ ਲਿਖਣਸਰ ਸਾਹਿਬ ਹੈਗਾ। ਇਹ ਉਹ ਇਤਿਹਾਸਕ ਗੁਰਦੁਆਰਾ ਸਾਹਿਬ ਹੈ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਦਮਦਮੀ ਬੀੜ ਉਹ ਸੰਪੂਰਨ ਹੋ ਗਈ ਸੀਗੀ, ਤਾਂ ਉਦੋਂ ਜਿਹੜੇ ਬਚਦੀਆਂ ਕਲਮਾਂ ਸੀਗੀਆਂ ਤੇ ਬਚਦੀ ਜਿਹੜੀ ਸਿਆਹੀ ਸੀਗੀ, ਤਾਂ ਉਹਨੂੰ ਉੱਥੇ ਇੱਕ ਛੱਪੜੀ ਸੀ ਤੇ ਛੱਪੜੀ ਦੇ ਵਿੱਚ ਪ੍ਰਵਾਹ ਕਰਤਾ ਸੀਗਾ। ਤਾਂ ਉਹ ਜਿਹੜੀ ਹੈਗੀ ਛੱਪੜੀ ਦੇ ਹੁਣ ਜਿਹੜਾ ਹੈਗਾ ਤਲਾਬ ਦਾ ਰੂਪ ਧਾਰਨ ਕਰ ਚੁੱਕੀ ਹੈ, ਉੱਥੇ ਤਲਾਬ ਬਣ ਚੁੱਕਿਆ, ਸੰਗਤ ਆਉਂਦੀ ਹੈ, ਸ਼ਰਧਾ ਦੇ ਨਾਲ ਉੱਥੇ ਨਤਮਸਤਕ ਹੁੰਦੀ ਹੈ। ਤੇ ਇਹ ਤੋਂ ਬਿਨਾਂ ਉੱਥੇ ਜਿਹੜਾ ਹੈਗਾ ਇਹ ਮੰਨਿਆ ਜਾਂਦਾ ਕਿ ਜਿਹੜਾ ਬੱਚਾ ਪੜ੍ਹਾਈ ਦੇ ਵਿੱਚ ਕਮਜ਼ੋਰ ਹੈ, ਜੇਕਰ ਉਹ ਇੱਥੇ ਆ ਕੇ ਫੱਟੀਆਂ ਰੱਖੀਆਂ ਹੋਈਆਂ ਨੇ, ਮਿੱਟੀ ਰੱਖੀ ਹੋਈ ਹੈ। ਇੱਥੇ ਆ ਕੇ ਉਹ ਲਿਖਦਾ ਹੈ, ਗੁਰਮੁਖੀ ਲਿਖਦਾ ਜਾਂ ਕੁਝ ਵੀ ਲਿਖ ਲਵੇ, ਜੋ ਵੀ ਆ ਕੇ ਲਿਖਦਾ ਹੈਗਾ, ਤਾਂ ਉਹਦੀ ਜਿਹੜੀ ਹੈਗੀ ਹੈ ਪੜ੍ਹਾਈ ਦੇ ਵਿੱਚ ਬੁੱਧੀ ਤੇਜ਼ ਹੋ ਜਾਂਦੀ ਹੈ। ਇਹ ਇੱਥੋਂ ਦੀ ਮਾਨਤਾ ਹੈਗੀ ਹੈ। ਤਾਂ ਕਰ ਲਓ ਦਰਸ਼ਨ ਗੁਰਦੁਆਰਾ ਲਿਖਣਸਰ ਸਾਹਿਬ, ਪਾਤਸ਼ਾਹੀ ਦਸਵੀਂ। ਇਹ ਦੋਸਤੋ ਭਾਈ ਡੱਲ ਸਿੰਘ ਨਿਵਾਸ ਹੈ, ਜਿੱਥੇ ਇੱਥੇ ਗੁਰੂ ਸਾਹਿਬ ਦੇ ਨਾਲ ਸੰਬੰਧਿਤ ਨੇ ਚੀਜ਼ਾਂ ਹੈਗੀਆਂ ਨੇ, ਉਹ ਸੰਭਾਲ ਕੇ ਰੱਖੀਆਂ ਹੋਈਆਂ ਹੈਗੀਆਂ ਨੇ। ਆਜੋ ਤੁਹਾਨੂੰ ਕਰਾਉਣੇ ਆ ਦਰਸ਼ਨ। ਦੋਸਤੋ, ਭਾਈ ਡੱਲ ਸਿੰਘ ਨਿਵਾਸ ਦੇ ਵਿੱਚ ਅਸੀਂ ਬੈਠੇ ਹੋਏ ਹਾਂ ਤੇ ਅਸੀਂ ਦਰਸ਼ਨ ਕਰ ਲਏ ਹੈਗੇ ਆ ਗੁਰੂ ਸਾਹਿਬ ਦੀ ਪੁਸ਼ਾਕ ਦੇ, ਉਹਨਾਂ ਦੀ ਦਸਤਾਰ ਦੇ, ਮਾਤਾ ਸਾਹਿਬ ਕੌਰ ਦੇ ਪੁਸ਼ਾਕ ਦੇ ਤੇ ਇੱਕ ਮੁਸਲਮਾਨ ਸ਼ਰਧਾਲੂ ਦੇ ਵੱਲੋਂ ਗੁਰੂ ਗੋਬਿੰਦ ਸਿੰਘ ਜੀ ਨੂੰ ਭੇਂਟ ਕੀਤੇ ਗਏ ਤੇਗੇ ਦੇ ਵੀ ਦਰਸ਼ਨ ਕੀਤੇ। ਇਹ ਤੋਂ ਇਲਾਵਾ ਬਹੁਤ ਹੀ ਛੋਟੇ ਆਕਾਰ ਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵੀ ਦਰਸ਼ਨ ਕੀਤੇ ਹੈਗੇ ਆ। ਪਰ ਇੱਥੇ ਜਿਹੜੀ ਹੈਗੀ ਹੈ ਵੀਡੀਓਗ੍ਰਾਫੀ ਦੀ ਇਜਾਜ਼ਤ ਨਹੀਂ ਹੈ, ਇਸ ਕਰਕੇ ਤੁਹਾਨੂੰ ਦਰਸ਼ਨ ਨਹੀਂ ਕਰਾ ਪਾਏ। ਇਹ ਭਾਈ ਡੱਲ ਸਿੰਘ ਨਿਵਾਸ ਜੋ ਹੈ, ਇਹ ਤਖਤ ਸਾਹਿਬ ਤੋਂ 600 ਮੀਟਰ ਦੀ ਦੂਰੀ ਦੇ ਉੱਤੇ ਸਥਿਤ ਹੈ। ਇੱਥੇ ਆ ਕੇ ਤੁਸੀਂ ਦਰਸ਼ਨ ਕਰ ਸਕਦੇ ਹੋ।